ਇੱਕ ਮਹੀਨੇ ਬਾਅਦ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਇਹ ਗਾਰੰਟੀ ਹੈ ਮੇਰੀ। ਦਸ ਤੋਂ ਪੰਦਰਾਂ ਮਿੰਟ ਤੁਸੀਂ ਕੰਮ ਕਰਨਾ ਵਾ, ਪਹਿਲਾਂ ਉਹਨੂੰ ਸ਼ੂਟ ਕਰ ਲੈਣਾ। ਇਹਦੀ ਕੋਈ ਪੈਸੇ ਦੀ ਲਿਮਟ ਨਹੀਂ ਹੈਗੀ, ਤੁਸੀਂ ਪੰਜਾਹ ਹਜ਼ਾਰ, ਪੱਚੀ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਵੀ ਤੁਸੀਂ ਕਮਾ ਸਕਦੇ ਹੋ। ਤੁਹਾਡਾ ਚੈਨਲ ਇਹ ਵਾਇਰਲ ਹੋ ਜਾਏਗਾ, ਵਾਇਰਲ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਹੈਗਾ ਜੀ, ਅਗਰ ਤੁਸੀਂ ਆਪਣੇ ਕਿਸੇ ਵੀ ਪਿੰਡ ਦੇ ਵਿੱਚ ਰਹਿੰਦੇ ਹੋ ਤਾਂ ਤੁਸੀਂ ਆਪਣੇ ਪਿੰਡ ਦੇ ਵਿੱਚ ਰਹਿ ਕੇ ਵੀ ਨਾ ਤੁਸੀਂ ਆਨਲਾਈਨ ਤੁਸੀਂ ਮਹੀਨੇ ਦੇ ਤੁਸੀਂ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ। ਪਰ ਤੁਸੀਂ ਕਿਵੇਂ ਕਮਾ ਸਕਦੇ ਹੋ, ਉਹ ਮੈਂ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਜੀ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਦੇਖੋ ਜੀ, ਤੁਸੀਂ ਪਿੰਡ ਦੇ ਵਿੱਚ ਰਹਿ ਕੇ ਤੁਸੀਂ ਕਿਵੇਂ ਤੁਸੀਂ ਮਹੀਨੇ ਦੇ ਲੱਖ ਰੁਪਏ ਤੁਸੀਂ ਕਮਾ ਸਕਦੇ ਹੋ। ਤੁਸੀਂ ਕੀ ਕਰਨਾ, ਤੁਸੀਂ ਨਾ ਆਪਣਾ ਇੱਕ YouTube ਦੇ ਉੱਤੇ ਇੱਕ ਚੈਨਲ ਬਣਾ ਲੈਣਾ। ਤਾਂ ਜਿਵੇਂ ਕਿ ਤੁਸੀਂ ਮੇਰੀ ਹਰ ਇੱਕ ਵੀਡੀਓ ਦੇਖਦੇ ਹੀ ਹੋਵੋਗੇ, ਮੈਂ ਜ਼ਿਆਦਾਤਰ ਇਹੀ ਚੀਜ਼ਾਂ ਦੱਸਦਾ ਵੀ ਤੁਸੀਂ YouTube, Facebook, Instagram ਤੋਂ ਤੁਸੀਂ ਪੈਸੇ ਕਿਵੇਂ ਕਮਾ ਸਕਦੇ ਹੋ। ਤੁਸੀਂ ਕੀ ਕਰਨਾ, ਤੁਸੀਂ ਨਾ ਆਪਣਾ ਇੱਕ YouTube ਦੇ ਉੱਤੇ ਆਪਣਾ ਇੱਕ ਚੈਨਲ ਬਣਾ ਲੈਣਾ। YouTube ਦੇ ਉੱਤੇ ਇੱਕ ਚੈਨਲ ਬਣਾ ਲੈਣਾ। ਕਾਹਦਾ ਚੈਨਲ ਬਣਾਉਣਾ ਵਾ? ਉਹ ਬਣਾਉਣਾ ਵਲੋਗ ਦਾ, ਵਲੋਗ ਬਣਾਉਣਾ, ਵਲੋਗ, ਠੀਕ ਹੈ ਜੀ। ਵਲੋਗ ਦਾ ਜਦੋਂ ਤੁਹਾਡਾ ਚੈਨਲ ਬਣ ਗਿਆ ਨਾ, ਵਲੋਗ ਲੋਕੀ ਬਹੁਤ ਜ਼ਿਆਦਾ ਦੇਖਦੇ ਨੇ। ਤੁਸੀਂ ਉਹਦੇ ਵਿੱਚ ਕਿਵੇਂ ਦੀ ਵੀਡੀਓ ਪਾਉਂਗੇ? ਸਭ ਤੋਂ ਵੱਡਾ ਪ੍ਰਸ਼ਨ ਇਹ ਆ ਕਿ ਤੁਸੀਂ ਉਹਦੇ ਵਿੱਚ ਵੀਡੀਓ ਕਿਸ ਤਰ੍ਹਾਂ ਦੀ ਪਾਉਂਗੇ, ਉਹਦੇ ਵਿੱਚ ਵੀਡੀਓ ਕਿਵੇਂ ਦੀ ਪਾਉਣੀ ਆ। ਦੇਖੋ, ਤੁਸੀਂ ਨਾ ਆਪਣੇ ਪਿੰਡ ਦੀ ਲਾਈਫ ਦਿਖਾਉਣੀ ਆ, ਤੁਸੀਂ ਲਾਈਫ ਦਿਖਾਣੀ ਆਪਣੇ ਪਿੰਡ ਦੀ, ਮਤਲਬ ਵੀ ਆਹ ਸਾਡਾ ਪਿੰਡ ਆ ਜੀ, ਸਾਡੇ ਪਿੰਡ ਦੇ ਵਿੱਚ ਮਤਲਬ ਵੀ ਆਹ ਆਹ ਚੀਜ਼ਾਂ ਲੱਗੀਆਂ ਹੋਈਆਂ ਨੇ ਇੱਥੇ ਵੀ, ਜੋ ਵੀ ਤੁਸੀਂ ਵਰਕ ਕਰਦੇ। ਕਈ ਮੇਰੇ ਭੈਣ ਭਰਾ ਹੈਗੇ ਨੇ ਜਿਹੜੇ ਹਨਾ ਉਹ ਪਿੰਡ ਦੇ ਵਿੱਚ ਰਹਿੰਦੇ ਹੋਏ ਵੀ ਹਨਾ ਪਾਣੀ ਭਰਨ ਜਾਂਦੇ ਨੇ, ਜਾਂ ਫਿਰ ਟਿਊਬਵੈੱਲ ਦੇ ਉੱਤੇ ਜਾਂਦੇ ਨੇ, ਜਾਂ ਫਿਰ ਉੱਥੇ ਖੇਤੀ ਕਰਦੇ ਨੇ, ਜੋ ਵੀ ਕਰਦੇ। ਹੁਣ ਝੋਨੇ ਦੀ ਬਿਜਾਈ ਦਾ ਸੀਜ਼ਨ ਚੱਲਦਾ ਪਿਆ ਵਾ, ਪਨੀਰੀ ਬੀਜੀ ਜਾਂਦੀ, ਪਨੀਰੀ ਕਿਵੇਂ ਪੁੱਟੀ ਜਾਂਦੀ ਆ, ਜਾਂ ਫਿਰ ਪੱਠੇ ਕਿਵੇਂ ਵੱਢੀ ਜਾਂਦੇ, ਡੰਗਰਾਂ ਨੂੰ ਪੱਠੇ ਪਾਈ ਦੇ ਆ, ਉਹ ਸਾਰੀ ਇਕੱਲੀ ਇਕੱਲੀ ਚੀਜ਼ ਨਾ ਤੁਸੀਂ ਵਲੋਗ ਦੇ ਵਿੱਚ ਦੱਸਣੀ ਆ। ਕਿਉਂਕਿ ਆਹ ਜਿਹੜਾ ਵਲੋਗ ਆ ਨਾ, ਵਲੋਗ ਆ ਜਿਹੜੀ ਜੋ ਵੀ ਤੁਸੀਂ ਪਿੰਡ ਦੀ ਡੇਲੀ ਦੀ ਰੂਟੀਨ, ਆਪਣੇ ਪਿੰਡ ਦੀ ਤੁਸੀਂ ਡੇਲੀ ਦੀ ਰੂਟੀਨ ਤੁਸੀਂ ਆਪਣੇ ਵਲੋਗ ਦੇ ਵਿੱਚ ਤੁਸੀਂ ਦੱਸੋਗੇ ਨਾ, ਤਾਂ ਤੁਹਾਡੀ ਵੀਡੀਓ ਇਕੱਲੇ ਆਪਣੇ ਇੰਡੀਆ ਦੇ ਵਿੱਚ ਨਹੀਂ, ਇਕੱਲੇ ਆਪਣੇ ਇੰਡੀਆ ਦੇ ਵਿੱਚ ਨਹੀਂ, ਪੂਰੇ ਵਰਲਡ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਲੋਕੀ ਪਿੰਡਾਂ ਦੀ ਵੀਡੀਓ ਦੇਖਦੇ ਨੇ। ਜਿਹੜੇ ਪਿੰਡਾਂ ਦੇ ਉਹ ਨੇ ਨਾ ਵਲੋਗ ਨੇ, ਉਹ ਬਹੁਤ ਜ਼ਿਆਦਾ ਗੋਰੇ ਨੇ ਜਿਹੜੇ ਬਹੁਤ ਜ਼ਿਆਦਾ ਦੇਖਦੇ ਨੇ। ਇਹ ਤੁਹਾਡੀ ਵੀਡੀਓ ਸਾਰਿਆਂ ਨਾਲੋਂ ਵੱਧ ਦੇਖੀਆਂ ਜਾਣੀਆਂ ਨੇ ਤੇ ਤੁਸੀਂ ਇਹਦੇ ਤੋਂ ਬਹੁਤ ਜ਼ਿਆਦਾ ਪੈਸਾ ਕਮਾ ਲੈਣਾ। ਤੇ ਤੁਸੀਂ ਵੀਡੀਓ ਦੀ ਲੈਂਥ ਪਤਾ ਕਿੰਨੀ ਰੱਖਣੀ ਆ? ਤੁਸੀਂ ਰੱਖਣੀ ਦਸ ਤੋਂ ਲੈ ਕੇ ਪੰਦਰਾਂ ਮਿੰਟ, ਜ਼ਿਆਦਾ ਨਹੀਂ ਰੱਖਣੀ ਹੈਗੀ। ਕੋਸ਼ਿਸ਼ ਕਰਿਓ ਵੀ ਇਸ ਤੋਂ ਵੀ ਘੱਟ ਜੇ, ਦਸ ਮਿੰਟ ਤੋਂ ਵੀ ਥੱਲੇ ਘੱਟ ਜੇ, ਯਾਨੀ ਕਿ ਅੱਠ ਨੌ ਮਿੰਟ ਦੀ ਵੀਡੀਓ ਬਣੇ ਤੁਹਾਡੀ, ਜ਼ਿਆਦਾ ਨਾ ਬਣੇ। ਕਿਉਂਕਿ ਜਦੋਂ ਲੰਬੀ ਵੀਡੀਓ ਬਣਾਉਣ ਦਾ ਤਾਂ ਫਾਇਦਾ ਵਾ ਜਦੋਂ ਤੁਸੀਂ ਕੋਈ ਵਲੋਗ ਦੇ ਵਿੱਚ ਕੰਮ ਦੀ ਚੀਜ਼ ਦਿਖਾ ਰਹੇ ਹੋ, ਕੋਈ ਕੰਮ ਦੀ ਵੀਡੀਓ ਦੇ ਵਿੱਚ ਵੀਡੀਓ ਦੇ ਵਿੱਚ ਕੋਈ ਕੰਮ ਦੀ ਚੀਜ਼ ਦਿਖਾ ਰਹੇ ਹੋ, ਜਾਂ ਕੋਈ ਕੰਮ ਦੀ ਚੀਜ਼ ਤੁਸੀਂ ਦੱਸਦੇ ਪਏ ਹੋ, ਗੱਲ ਕੋਈ ਵਧੀਆ ਹੈਗੀ ਹੈ। ਕਈ ਮੇਰੇ ਭੈਣ ਭਰਾ ਇਹੋ ਜਿਹੇ ਹੈਗੇ ਨੇ ਜਿਨ੍ਹਾਂ ਦਾ ਪਿੰਡ ਆ ਜਿਹੜਾ ਸ਼ਹੀਦਾਂ ਦਾ ਪਿੰਡ ਆ, ਹਨਾ। ਤੁਸੀਂ ਦੱਸ ਸਕਦੇ ਹੋ ਵੀ ਸਾਡੇ ਪਿੰਡ ਦਾ ਆਹ ਸ਼ਹੀਦ ਸੀਗਾ, ਇੱਥੇ ਇੰਨੀ ਤਰੀਕ ਨੂੰ ਸ਼ਹੀਦ ਹੋ ਗਿਆ ਸੀ, ਕਿਹੜੀ ਜੰਗ ਦੇ ਵਿੱਚ ਹੋਇਆ ਸੀ, ਕਿਉਂ ਗਿਆ ਸੀ ਜਾਂ ਕੀ ਸੀ, ਜਾਂ ਹੁਣ ਉਹਦੇ ਪਰਿਵਾਰ ਦੀ ਕੀ ਸਥਿਤੀ ਆ ਹੁਣ, ਜਾਂ ਪਹਿਲਾਂ ਕਿਵੇਂ ਦੀ ਸੀ, ਉਹ ਤੁਸੀਂ ਪੂਰੀ ਜਾਣਕਾਰੀ ਆਪਣੇ ਵਲੋਗ ਦੇ ਵਿੱਚ ਦਿਖਾ ਸਕਦੇ ਹੋ ਤੇ ਉਹਨਾਂ ਦਾ ਤੁਸੀਂ ਘਰ ਵੀ ਦਿਖਾ ਸਕਦੇ ਹੋ।
ਠੀਕ ਹੈ ਜੀ। ਤੇ ਉਹਨਾਂ ਦੇ ਕਈਆਂ ਦੇ ਪਿੰਡ ਵੀ ਆਪਣੇ ਸ਼ਹੀਦ, ਮਤਲਬ ਜਿਹੜੇ ਹੁੰਦੇ ਨੇ ਨਾ ਮੇਰੇ ਵੀਰ ਸ਼ਹੀਦ ਹੋ ਜਾਂਦੇ ਨੇ, ਉਹਨਾਂ ਦੇ ਨਾਂ ਤੇ ਬਣੇ ਹੋਏ ਨੇ ਪਿੰਡਾਂ ਦੇ ਨਾਂ। ਸੋ ਤੁਸੀਂ ਆਪਣਾ ਵਲੋਗ ਨਾ ਤੁਸੀਂ ਡੇਲੀ ਡੇਲੀ ਵਲੋਗ ਬਣਾਉਣਾ ਵਾ। ਤੁਸੀਂ ਅੱਠ ਦਸ ਮਿੰਟ ਹੀ ਕੰਮ ਕਰਨਾ, ਅੱਠ ਦਸ ਮਿੰਟ ਦਾ ਤੁਸੀਂ ਵਲੋਗ ਬਣਾਉਣਾ। ਆਪਣਾ YouTube channel ਦਾ ਤੁਸੀਂ ਰੱਖ ਲੈਣਾ, ਜਿਵੇਂ ਵਿਲੋਜ ਵਿਲੇਜ ਵਲੋਗ ਹੋ ਗਿਆ ਹਨਾ, ਮਾਈ ਵਿਲੇਜ, ਕੁਝ ਵੀ ਤੁਸੀਂ ਨਾਂ ਰੱਖ ਲਓ। ਤੁਸੀਂ ਬਸ ਆਪਣੇ ਵਿਲੇਜ, ਆਪਣੇ ਪਿੰਡ ਦੀਆਂ ਚੀਜ਼ਾਂ ਦੇ ਬਾਰੇ ਦੱਸਣਾ ਵਾ ਬਸ, ਤੇ ਆਪਣੀ ਡੇਲੀ ਦੀ ਰੂਟੀਨ ਦਿਖਾਉਣੀ ਆ। ਇਹਦੇ ਵਿੱਚ ਤੁਹਾਨੂੰ ਆਪਣਾ ਫੇਸ ਦਿਖਾਉਣਾ ਪਏਗਾ, ਇਹ ਫੇਸਲੈਸ ਨਹੀਂ ਹੈਗਾ। ਸੋ ਇਸ ਕਰਕੇ ਤੁਹਾਨੂੰ ਇਸ ਵਲੋਗ ਦੇ ਲਈ ਤੁਹਾਨੂੰ ਆਪਣਾ ਫੇਸ ਦਿਖਾਉਣਾ ਹੀ ਪਏਗਾ। ਜੇ ਤੁਸੀਂ ਮੰਨ ਕੇ ਚੱਲੋ ਤੁਸੀਂ ਇਹ ਇਸ ਟੋਪਿਕ ਦਾ ਤੁਸੀਂ ਕੰਮ ਕਰ ਲੈਂਦੇ ਨਾ, ਤਾਂ ਇਹ ਚੈਨਲ ਆ ਜਿਹੜਾ ਤੁਹਾਡਾ ਪੰਦਰਾਂ ਦਿਨ ਤੋਂ ਲੈ ਕੇ ਪੰਦਰਾਂ ਦਿਨ ਤੋਂ ਲੈ ਕੇ ਤੀਹ ਦਿਨ ਦੇ ਵਿੱਚ ਵਿੱਚ, ਜਾਣੀ ਕਿ ਆਪਾਂ ਇੱਕ ਮਹੀਨਾ ਮੰਨ ਲੈਣਾ, ਇੱਕ ਮਹੀਨੇ ਦੇ ਅੰਦਰ ਅੰਦਰ ਤੁਹਾਡਾ ਚੈਨਲ ਇਹ ਵਾਇਰਲ ਹੋ ਜਾਏਗਾ। ਵਾਇਰਲ ਕਿਵੇਂ ਹੋਏਗਾ? ਕਿਉਂਕਿ ਤੁਹਾਡੀ ਜਿਹੜੀ ਟਾਈਮ ਲੈਂਥ ਆ ਜਿਹੜੀ ਇਹਦੀ ਦਸ ਤੋਂ ਪੰਦਰਾਂ ਮਿੰਟ ਦੀ ਟਾਈਮ ਲੈਂਥ ਹੋਏਗੀ ਇੱਕ ਵੀਡੀਓ ਦੀ, ਤੇ ਤੁਸੀਂ ਡੇਲੀ ਇੱਕ ਵੀਡੀਓ ਪਾਉਂਗੇ, ਮਹੀਨੇ ਦੀਆਂ ਤੀਹ ਵੀਡੀਓ ਹੋ ਗਈਆਂ। ਤੇ ਜਦੋਂ ਤੁਹਾਡੀ ਵੀਡੀਓ ਪੂਰੀ ਵਾਚ ਹੋਣਗੀਆਂ ਤਾਂ ਤੁਹਾਡੀ ਵੀਡੀਓ ਦੇ ਵਿਊ ਬਹੁਤ ਜ਼ਿਆਦਾ ਹੋਣਗੇ। ਤੁਹਾਡੀ ਇੱਕ ਵੀਡੀਓ ਵੀ ਵਾਇਰਲ ਹੋ ਗਈ, ਤੁਹਾਡਾ ਜਿਹੜਾ YouTube ਦਾ ਕ੍ਰਾਈਟੇਰੀਆ ਵਾ ਇੱਕ ਹਜ਼ਾਰ ਸਬਸਕ੍ਰਾਈਬਰ, ਇੱਕ ਹਜ਼ਾਰ ਸਬਸਕ੍ਰਾਈਬਰ ਤੇ ਚਾਰ ਹਜ਼ਾਰ ਘੰਟੇ ਦਾ, ਚਾਰ ਹਜ਼ਾਰ ਘੰਟੇ ਦਾ ਵਾਚ ਟਾਈਮ ਆ ਜਿਹੜਾ ਉਹ ਆਲਰੇਡੀ ਕੰਪਲੀਟ ਹੋ ਜਾਣਾ, ਤੇ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਸਿਰਫ ਇੱਕ ਮਹੀਨੇ ਬਾਅਦ। ਇੱਕ ਮਹੀਨੇ ਬਾਅਦ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ, ਇਹ ਗਾਰੰਟੀ ਹੈ ਮੇਰੀ। ਜੇ ਆਪਾਂ ਗੱਲ ਕਰੀਏ ਕਿੰਨੇ ਪੈਸੇ ਤੁਸੀਂ ਕਮਾ ਸਕਦੇ ਹੋ, ਇਹਦੀ ਕੋਈ ਪੈਸੇ ਦੀ ਲਿਮਟ ਨਹੀਂ ਹੈਗੀ। ਤੁਸੀਂ ਪੰਜਾਹ ਹਜ਼ਾਰ, ਪੱਚੀ ਹਜ਼ਾਰ, ਲੱਖ, ਡੇਢ ਲੱਖ, ਦੋ ਲੱਖ ਵੀ ਤੁਸੀਂ ਕਮਾ ਸਕਦੇ ਹੋ। ਜੇ ਆਪਾਂ ਸਟਾਰਟਿੰਗ ਦੀ ਗੱਲ ਕਰੀਏ ਤਾਂ ਪੱਚੀ ਹਜ਼ਾਰ ਰੁਪਇਆ ਤੁਸੀਂ ਸਟਾਰਟਿੰਗ ਦੇ ਵਿੱਚ ਮਹੀਨੇ ਦਾ ਤੁਸੀਂ ਕਮਾਉਣਾ ਸ਼ੁਰੂ ਕਰ ਦੋਗੇ। ਸਿਰਫ ਦਸ ਤੋਂ ਪੰਦਰਾਂ ਮਿੰਟ ਤੁਸੀਂ ਕੰਮ ਕਰਨਾ ਵਾ। ਪਹਿਲਾਂ ਉਹਨੂੰ ਸ਼ੂਟ ਕਰ ਲੈਣਾ, ਸ਼ੂਟ ਕਰਨ ਤੋਂ ਬਾਅਦ ਤੁਸੀਂ ਉਹਦੀ ਫਿਰ ਐਡੀਟਿੰਗ ਕਰਨੀ ਹੈ, ਛੋਟੇ ਛੋਟੇ ਕਲਿੱਪ ਲਗਾ ਦੇਣੇ ਆ ਤੇ ਪਿੱਛੇ ਆਪਣੀ ਵਾਇਸ ਓਵਰ ਤੁਸੀਂ ਨਾਲ ਹੀ ਕਰੀ ਜਾਣੀ ਆ। ਤੁਸੀਂ ਵੀਡੀਓ ਦੀ ਐਡੀਟਿੰਗ ਕਿਵੇਂ ਕਰਨੀ ਆ ਵਲੋਗ ਦੀ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾਈ ਹੋਈ ਆ ਤੇ ਆਪਣੇ YouTube channel ਤੇ ਪਾਈ ਹੋਈ ਆ। ਪਲੀਜ਼ ਤੁਸੀਂ ਨਾ ਇੱਕ ਵਾਰੀ ਜਾ ਕੇ ਮੇਰੀ ਉਹ ਐਡੀਟਿੰਗ ਵਾਲੀ ਵੀਡੀਓ ਇੱਕ ਵਾਰੀ ਜਾ ਕੇ ਜ਼ਰੂਰ ਦੇਖੋ, ਫਿਰ ਤੁਹਾਨੂੰ ਅੰਦਾਜ਼ਾ ਹੋ ਜਾਏਗਾ ਵੀ ਆਪਣਾ ਜਿਹੜਾ ਵਲੋਗ ਆ, ਅਸੀਂ ਵਲੋਗ ਕਿਵੇਂ ਸ਼ੂਟ ਕਰਨਾ ਵਾ ਤੇ ਅਸੀਂ ਕਿਵੇਂ ਐਡਿਟ ਕਰਨਾ ਵਾ ਤੇ ਕਿਵੇਂ YouTube ਦੇ ਉੱਤੇ ਅਸੀਂ ਅਪਲੋਡ ਕਰਨਾ ਵਾ। ਤੁਸੀਂ ਕਿਉਂਕਿ ਜਦੋਂ ਤੁਸੀਂ ਇਹ ਕਰੋਗੇ ਨਾ, ਦੇਖੋ ਪੂਰੇ ਵਰਲਡ ਦੇ ਵਿੱਚ ਤਾਂ ਤੁਹਾਡੀ ਵੀਡੀਓ ਦੇਖੀ ਜਾਣੀ ਆ। ਜਿਹੜੇ ਸ਼ਹਿਰਾਂ ਦੇ ਲੋਕ ਨੇ, ਜਿਹੜੇ ਸ਼ਹਿਰਾਂ ਦੇ ਵਿੱਚ ਰਹਿੰਦੇ ਆ ਨਾ ਲੋਕ, ਉਹ ਪਿੰਡਾਂ ਵਾਲੇ ਲੋਕਾਂ ਦੀ ਆ ਮਤਲਬ ਵੀ ਜਿਹੜੀ ਆ ਡੇਲੀ ਦੀ ਰੂਟੀਨ ਆ ਜਾਂ ਪਿੰਡਾਂ ਵਾਲਿਆਂ ਦਾ ਕੀ ਮਾਹੌਲ ਆ, ਉਹ ਦੇਖਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਵਧੀਆ ਲੱਗਦਾ ਇਹ ਚੀਜ਼ਾਂ ਦੇਖਣੇ। ਯਾਨੀ ਕਿ ਆਪਾਂ ਕਹਿੰਦੇ ਪਿੰਡਾਂ ਦੀ ਲਾਈਫ, ਪਿੰਡਾਂ ਦੀ ਲਾਈਫ ਵਧੀਆ ਲੱਗਦੀ ਆ ਉਹਨਾਂ ਨੂੰ, ਹਨਾ। ਤੁਸੀਂ YouTube channel ਦਾ ਨਾਮ ਵੀ ਰੱਖ ਲਓ, ਹੁਣ ਮੈਨੂੰ ਬੋਲਦੇ ਬੋਲਦੇ ਯਾਦ ਆ ਗਿਆ, ਤੁਸੀਂ ਰੱਖ ਲਓ ਪਿੰਡਾਂ ਦੀ ਪਿੰਡਾਂ ਦੀ ਜ਼ਿੰਦਗੀ, ਪਿੰਡਾਂ ਦੀ ਜ਼ਿੰਦਗੀ ਜਾਂ ਪਿੰਡਾਂ ਦੀ ਲਾਈਫ, ਇਦਾਂ ਦਾ ਤੁਸੀਂ YouTube channel ਵੀ ਰੱਖ ਰੱਖ ਸਕਦੇ ਹੋ ਕਿ ਦੇਖੋ ਕਿੰਨਾ ਸੋਹਣਾ ਨਾਂ ਨਿਕਲ ਗਿਆ, ਪਿੰਡਾਂ ਦੀ ਜ਼ਿੰਦਗੀ, ਹੈ ਨਾ। ਤੁਸੀਂ ਇਦਾਂ ਦਾ ਮਤਲਬ ਵੀ ਤੁਸੀਂ YouTube channel ਬਣਾ ਲਓ, ਇਹਦੇ ਤੋਂ ਬਹੁਤ ਜ਼ਿਆਦਾ ਪੈਸੇ ਆਉਣਗੇ, ਠੀਕ ਹੈ ਜੀ। ਇਹਦੇ ਤੇ ਪੱਚੀ ਹਜ਼ਾਰ ਰੁਪਇਆ ਮੈਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਵੀ ਕਿਹਾ ਵਾ, ਪੱਚੀ ਹਜ਼ਾਰ ਰੁਪਇਆ ਤੁਸੀਂ ਮਹੀਨੇ ਦਾ ਸਟਾਰਟਿੰਗ ਦੇ ਵਿੱਚ ਕਮਾਉਣਾ ਸ਼ੁਰੂ ਕਰ ਦੋਗੇ। ਜਿੱਦਾਂ ਜਿੱਦਾਂ ਤੁਹਾਡਾ ਚੈਨਲ ਵੱਡਾ ਹੋਈ ਜਾਏਗਾ ਤਾਂ ਤੁਸੀਂ ਮਹੀਨੇ ਦੇ ਉਸੇ ਤਰ੍ਹਾਂ ਵੱਧ ਤੋਂ ਵੱਧ ਪੈਸੇ ਕਮਾਈ ਜਾਓਗੇ। ਤੁਸੀਂ ਦੋ ਤੋਂ ਲੈ ਕੇ ਤਿੰਨ ਲੱਖ ਰੁਪਇਆ ਵੀ ਤੁਸੀਂ ਕਮਾਉਣਾ ਸ਼ੁਰੂ ਕਰ ਸਕਦੇ ਹੋ ਤੁਸੀਂ। ਇਹ ਤਾਂ ਹੈਗਾ ਸਿਰਫ YouTube, Facebook, Instagram ਤੋਂ। ਜਿਹੜੀ ਵੀਡੀਓ ਤੁਸੀਂ YouTube ਤੇ ਪਾਉਣੀ ਆ, ਉਹੀ ਤੁਸੀਂ Facebook ਤੇ ਪਾਉਣੀ ਆ, ਉਹੀ ਤੁਸੀਂ Instagram ਦੇ ਉੱਤੇ ਪਾਉਣੀ ਆ। ਹੁਣ ਆਪਾਂ ਗੱਲ ਕਰਦੇ ਦੂਜਾ ਪੈਸਾ ਕਿਹੜਾ, ਇਹਦੇ ਵਿੱਚ ਵੀ ਸਪਾਂਸਰਸ਼ਿਪ ਬਹੁਤ ਜ਼ਿਆਦਾ ਮਿਲਦੀ ਆ। ਇਹਦੇ ਵਿੱਚ ਵੀ ਤੁਹਾਨੂੰ ਘੱਟੋ ਘੱਟ ਵੀਹ ਵੀਹ, ਪੱਚੀ ਪੱਚੀ, ਤੀਹ ਤੀਹ ਲੱਖ ਰੁਪਏ ਤੱਕ ਵੀ ਤੁਹਾਨੂੰ ਸਪਾਂਸਰਸ਼ਿਪ ਬੜੇ ਆਰਾਮ ਨਾਲ ਮਿਲੇਗੀ।
ਸੋ ਇਸ ਕਰਕੇ ਅਗਰ ਤੁਸੀਂ ਕਿਸੇ ਵੀ ਪਿੰਡ ਤੋਂ ਬਿਲੋਂਗ ਕਰਦੇ ਹੋ, ਪਿੰਡ ਦੇ ਵਿੱਚ ਰਹਿੰਦੇ ਹੋ, ਤਾਂ ਆਪਣੇ ਪਿੰਡ ਦੀ ਤੁਸੀਂ ਵਲੋਗ ਬਣਾਉਣੇ ਸ਼ੁਰੂ ਕਰ ਦਿਓ। ਤਾਂ ਦੇਖ ਲਓ, ਤੁਸੀਂ ਵੀਹ ਪੱਚੀ ਮਿੰਟ, ਵੱਧ ਤੋਂ ਵੱਧ ਪੈਂਤੀ ਮਿੰਟ, ਚਾਲੀ ਮਿੰਟ ਹੀ ਤੁਸੀਂ ਕੰਮ ਕਰਨਾ ਤੇ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਵਾ, ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਆਪਣਾ ਸਵਾਲ ਤੁਸੀਂ ਪੁੱਛ ਸਕਦੇ ਹੋ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।